ਕੁਲਦੀਪ ਸਿੰਘ ਗੜਗੱਜ ਸਾਡੇ ਛਿੱਤਰ ਦੇ ਉੱਤੇ ਵੱਜ। ਇਹ ਕਹਿੰਦਾ ਹੈ ਕਿ ਭਗਵੰਤ ਮਾਨ ਦੀਆਂ ਵੀਡੀਓ ਵਾਇਰਲ ਹੋਈਆਂ, ਜਿਹਦੇ ਵਿੱਚ ਦਸੋਂ ਗੁਰਾਂ ਨੂੰ ਚੀਅਰਸ ਕਰ ਰਿਹਾ, ਸ਼ਰਾਬ ਦੇ ਛਿੱਟੇ ਮਾਰ ਰਿਹਾ ਤੇ ਭਿੰਡਰਾਂ ਵਾਲੇ ਤੇ ਕਹਿੰਦਾ ਪਿਸ਼ਾਬ ਕਰ ਰਿਹਾ। ਭਿੰਡਰਾਂ ਵਾਲੇ ਤੇ ਭਿੰਡਰਾਂ ਵਾਲਾ ਤਾਂ ਪਹਿਲੀ ਗੱਲ ਤਾਂ ਹੈ ਹੀ ਨਹੀਂ, ਉਹ ਤਾਂ ਕਦੋਂ ਦਾ ਪੂਰਾ ਹੋ ਗਿਆ, ਮਰ ਗਿਆ, ਠੀਕ ਆ। ਐਂ ਕਹਿਣਾ ਵੀ ਉਹਦੀ ਫੋਟੋ ਤੇ, ਉਹ ਜਿਹੜੀ ਫੋਟੋ ਦੀਵਾਰ ਤੇ ਹੈ, ਉਹ ਤਾਂ ਕਲੀਅਰ ਹੀ ਨਹੀਂ ਹੋ ਰਹੀ। ਉਹ ਫੋਟੋ ਵਿੱਚ ਭਿੰਡਰਾਂ ਵਾਲਾ ਕੌਣ ਆ? ਉਹ ਜੇ ਫੋਟੋ ਨੂੰ ਮੈਂ ਜ਼ੂਮ ਕਰ ਕਰਕੇ, ਮੇਰੇ ਕੋਲ ਵੀ ਦੋਨੋਂ ਵੀਡੀਓ ਆ, ਮੈਂ ਫੋਟੋ ਨੂੰ ਜ਼ੂਮ ਕਰ ਕਰਕੇ ਦੇਖਿਆ, ਉਹ ਤਾਂ ਕੋਈ ਅਬਦਾਲੀ ਦੀ ਫੋਟੋ ਲੱਗਦੀ ਆ, ਜਿਵੇਂ ਕੋਈ ਕੋਈ ਸੁੱਲਾ ਖੜਾ ਹੁੰਦਾ। ਸੋ ਕਹਿੰਦਾ ਫਿਰ ਪਿਸ਼ਾਬ ਆਇਆ ਨਹੀਂ ਉਹਨੂੰ, ਉਹਨੇ ਫਿਰ ਕਹਿੰਦਾ ਆਇਆ ਹੀ ਛਿੱਟੇ ਮਾਰਤੇ। ਤੈਨੂੰ ਕਿੱਦਾਂ ਪਤਾ ਉਹਨੂੰ ਪਿਸ਼ਾਬ ਆਇਆ ਕਿ ਨਹੀਂ ਆਇਆ? ਕੀ ਤੂੰ ਫੜ ਕੇ ਕਰਾਇਆ ਸੀ ਪਿਸ਼ਾਬ ਉਹਨੂੰ? ਦੱਸ ਮੈਨੂੰ। ਸੁਖਬੀਰ ਬਾਦਲ ਬੜੇ ਮੂੰਹ ਮੰਨਿਆ ਕਿ ਮੈਂ ਇੰਨੀ ਬੇਅਦਬੀਆਂ ਕਰਵਾਈਆਂ ਪੋਥੀਆਂ ਦੀਆਂ, ਗੁਟਕਾ ਸਾਹਿਬ ਦੀਆਂ, ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਉਹਨੇ ਗੁਰਦੁਆਰੇ ਚ ਅੱਗਾਂ ਲਵਾਈਆਂ। ਉਹ ਕਹਿੰਦਾ ਮੈਂ ਇੰਨੀਆਂ ਬੇਅਦਬੀਆਂ, ਬੰਦਾ ਮੂੰਹ ਤਾਂ ਮੰਨਿਆ ਕਿ ਉਹਦਾ ਕੀ ਪੱਟ ਲਿਆ, ਥਣ ਪੱਟ ਲਿਆ ਉਹਦਾ, ਕੀ ਪੱਟ ਲਿਆ ਤੂੰ? ਔਰ ਜਿਹੜੀ ਵੀਡੀਓ ਤੇ ਤੂੰ ਗੱਲ ਕਰਦਾ, ਹਲੇ ਤਾਂ ਤੇਰੇ ਕੋਲ ਵੀ ਪੁਖਤਾ ਸਬੂਤ ਨਹੀਂ ਹੈ ਕਿ ਉਹ ਵੀਡੀਓ ਓਰੀਜਨਲ ਆ ਕਿ A I ਨਾਲ ਬਣਾਈ ਆ। ਅੱਜ ਕੱਲ A I ਨਾਲ ਬਣਾਈ ਇੰਨੀਆਂ ਵੀਡੀਓ ਵਾਇਰਲ ਚੱਲ ਰਹੀਆਂ ਟਿਕਟੌਕ ਤੇ, ਜਿਹਦੇ 'ਚ ਇੱਕ ਸਿੱਖ ਕੁੜੀ ਨੇ ਦਮਾਲਾ ਬੰਨਿਆ ਤੇ ਨਾਲ ਸੁੱਲੇ ਹੱਥਾਂ 'ਚ ਹੱਥ ਪਾਇਆ ਤੇ ਟੋਪੀ ਪਾਈ ਆ, ਉੱਤੇ ਲਿਖਿਆ ਹੁੰਦਾ ਕੌਰ ਐਂਡ ਖਾਨਸ। ਪੰਜ ਸੈਕਿੰਡ ਤੋਂ ਪਹਿਲੇ ਫੜ ਲੈਣੀ ਹੈ ਮੈਂ ਕਿ A I ਦੀ ਬਣਾਈ ਆ। ਬੰਦੇ ਦੇ ਬੋਲਣ ਦਾ ਤਰੀਕਾ, ਚੱਲਣ ਦਾ ਓਰੀਜਨਲ ਨਹੀਂ ਹੁੰਦਾ। ਸੋ ਭਗਵੰਤ ਮਾਨ ਦੀ ਵੀਡੀਓ ਦੇ ਵਿੱਚ ਜਿੰਨੀ ਵੀ ਵੀਡੀਓ ਦੀ ਵਾਇਰਲ ਹੋਈਆਂ, ਚਾਹੇ ਉਹ ਕੁੜੀ ਨਾਲ ਰੂਮ 'ਚ, ਉਹਦੇ ਕਾਲੇ ਚਸ਼ਮੇ ਕਿਉਂ ਆ? ਤੂੰ ਕਿਹਾ ਸੀ ਓਏ ਗੜਗੱਜ ਛਿੱਤਰ ਤੇ ਵੱਜ ਮੇਰੇ, ਤੂੰ ਕਿਹਾ ਸੀ ਉਹਨੂੰ ਕਿ ਕਾਲੇ ਚਸ਼ਮੇ ਲਾ ਕੇ? ਕਿਹੜਾ ਬੰਦਾ ਹੋਟਲ 'ਚ ਕੁੜੀ ਲੈ ਕੇ ਜਾਂਦਾ ਤੇ ਕਾਲੇ ਚਸ਼ਮੇ ਲਾ ਕੇ ਸੈਕਸ ਕਰਦਾ? ਤੂੰ ਕਰਦਾ ਏ? ਜਦੋਂ ਤੂੰ ਹੋਟਲਾਂ 'ਚ ਲੈ ਕੇ ਜਾਂਦਾ, ਤੂੰ ਘੱਟ ਆ? ਤੁਸੀਂ ਅੰਮ੍ਰਿਤ ਛਕੇ ਆ, ਗਾਤਰੇ ਪਾਏ ਤੇ ਤੁਹਾਡੇ ਕੀ ਗੱਲ ਚੁੱਲ੍ਹ 'ਚ ਹੁੱਲ ਨਹੀਂ ਹੁੰਦੀ ਆ? ਤੁਸੀਂ ਲੁੱਚੇ ਕੰਮ ਨਹੀਂ ਕਰਦੇ ਹੋਟਲਾਂ 'ਚ ਜਾ ਕੇ? ਉਹ ਭਰਿਆ ਪਿਆ, ਭਰਿਆ ਇਤਿਹਾਸ ਭਰਿਆ ਪਿਆ ਜੋ ਤੁਸੀਂ ਲੋਕ ਗੰਦ ਪਾਉਂਦੇ ਹੋ ਸ਼੍ਰੀ ਸਾਹਿਬ ਪਾ ਕੇ। ਤੂੰ ਪਹਿਲੇ ਉਹ ਵੀਡੀਓ ਨੂੰ ਟੈਸਟ ਕਰਾ, ਉਹ ਫੇਕ ਆ ਕਿ A I ਨਾਲ ਬਣੀ ਹੈ। ਗੱਲ ਫਿਰ ਕਰੀ ਭਗਵੰਤ ਮਾਨ ਨਾਲ। ਨਾਲੇ ਦੂਜੀ ਗੱਲ, ਚਲੋ ਮੰਨ ਲਓ ਇੱਕ ਪਾਸਾ ਮੈਂ ਵੀ ਲੈ ਕੇ ਚੱਲਦੀ ਹਾਂ, ਵੀਡੀਓ ਅਸਲੀ ਆ, ਚਲੋ ਮੈਂ ਪਾਸਾ ਲੈ ਕੇ ਚੱਲਦੀ ਹਾਂ, ਉਹ ਕਦੋਂ ਦੀ ਆ, ਕਿੰਨੇ ਸਾਲ ਪੁਰਾਣੀ, ਔਰ ਕਿਹੜੇ ਬੰਦੇ ਨੇ ਉਸ ਟਾਈਮ ਹੋਟਲ ਦੇ ਅੰਦਰ ਵੜ ਕੇ ਭਗਵੰਤ ਮਾਨ ਨਾਲ, ਐਸਾ ਹੋਰ ਕਿਹੜਾ ਬੰਦਾ ਸੀ ਜਿਹੜਾ ਉਸ ਉਹ ਵੀਡੀਓ ਨੂੰ ਬਣਾ ਰਿਹਾ ਸੀ? ਉਹ ਵੀ ਤਾਂ ਗੁਰਸਿੱਖ ਹੀ ਸੀ। ਜੇ ਮੰਨ ਲਓ ਭਗਵੰਤ ਮਾਨ ਨੇ ਚੀਅਰਸ ਕੀਤਾ, ਗੁਰੂ ਮਹਾਰਾਜ ਦੀ ਫੋਟੋ ਨੂੰ ਛਿੱਟੇ ਮਾਰੇ ਆ ਤੇ ਤੁਹਾਡੇ ਭਿੰਡਰਾਂ ਵਾਲੇ ਦੇ ਉੱਤੇ ਉਹਨੂੰ ਮੂਤਣ ਦੀ ਕੋਸ਼ਿਸ਼ ਕੀਤੀ ਆ, ਤਾਂ ਜਿਹੜਾ ਬੰਦਾ ਵੀਡੀਓ ਬਣਾ ਰਿਹਾ ਉਹ ਵੀ ਤਾਂ ਗੁਰਸਿੱਖ ਸੀ। ਕੌਣ? ਜਗਮਨ ਸਮਰਾ। ਉਹਨੇ ਕਿਉਂ ਨਹੀਂ ਰੋਕਿਆ ਉਸ ਟਾਈਮ? ਉਹਨੇ ਇਸ ਚੀਜ਼ ਦਾ ਪੁਰਜ਼ੋਰ ਵਿਰੋਧ ਕਿਉਂ ਨਹੀਂ ਕੀਤਾ? ਉਸੇ ਟਾਈਮ ਤੁਰੰਤ ਉਹਨੇ ਇਹ ਵੀਡੀਓ ਵਾਇਰਲ ਕਿਉਂ ਨਹੀਂ ਕੀਤੀਆਂ? ਉਸੇ ਟਾਈਮ ਉਹਨੇ ਤੁਹਾਡੇ ਜੱਥੇ ਨੂੰ, ਤੁਹਾਡੇ ਹਰਮੰਦਰ ਸਾਹਿਬ ਨੂੰ, ਐਸਜੀਪੀਐਲ ਨੂੰ ਵੀਡੀਓ ਕਿਉਂ ਨਹੀਂ ਪਾਈਆਂ?
ਕਿਉਂਕਿ ਉਹ ਬੰਦਾ ਦਿਮਾਗੀ ਸੀ। ਅਗਰ ਇਹ ਸੱਚ ਹੈ, ਅਗਰ ਇਹ ਓਰੀਜਨਲ ਹੈ, ਠੀਕ ਹੈ, ਉਹ ਬੰਦਾ ਦਿਮਾਗੀ ਸੀ ਵੀ ਜਦੋਂ ਕੋਈ ਉਹਦੇ ਤੇ ਜਾਊਗਾ ਉਦੋਂ ਨੂੰ ਬਲੈਕਮੇਲ ਕਰੂ। ਉਹਨੇ ਕੀਤਾ ਵੀ ਹੋਣਾ ਬਲੈਕਮੇਲ, ਭਗਵੰਤ ਮਾਨ ਨੇ ਕਿਹਾ ਹੋਣਾ ਕਰ ਲੈ ਜੋ ਕਰਨਾ। ਸੋ ਤੂੰ ਜੱਜ ਨਹੀਂ ਲੱਗਿਆ, ਤੂੰ ਨਹੀਂ ਲੱਗਿਆ ਮਿਨਿਸਟਰ, ਔਰ ਸਿੱਖੀ ਦਾ ਤੂੰ ਠੇਕੇਦਾਰ ਨਹੀਂ ਹੈ। ਤੂੰ ਸਿੱਖੀ ਮੁੱਲ ਨਹੀਂ ਖਰੀਦੀ, ਤੂੰ ਦਸ ਗੁਰੂਆਂ ਨੂੰ ਮੁੱਲ ਨਹੀਂ ਖਰੀਦਿਆ। ਤੂੰ ਇੱਕ ਤੋਂ ਲੈ ਕੇ ਦਸ ਤੱਕ ਗੁਰੂ ਤੇਰੇ ਜੇਬ 'ਚ ਨਹੀਂ ਹੈ ਜਿਹੜਾ ਤੂੰ ਉਂਗਲ ਕਰ ਕਰਕੇ ਸੱਦੇਗਾ ਤਾਂ ਇਨਸਾਫ ਦੋ। ਤੇ ਜਿੱਦਣ ਤੇਰੇ ਚਿੱਠੇ ਖੁੱਲਣ ਤੇ ਆ ਗਏ ਨਾ ਗੜਗੱਜ ਸਿੰਘ, ਮੇਰੇ ਛਿੱਤਰ ਤੇ ਵੱਜ। ਜਿੱਦਣ ਕੁਲਦੀਪ ਸਿੰਘ ਤੇਰੇ ਚਿੱਠੇ ਖੁੱਲਣ ਤੇ ਆ ਗਏ ਨਾ ਵੀ ਤੂੰ ਜਵਾਨੀ ਤੋਂ ਲੈ ਕੇ ਅੱਜ ਤੱਕ ਕਿੰਨੀਆਂ ਕਿੰਨੀਆਂ ਰੰਗ ਰਲੀਆਂ ਮਨਾਈਆਂ ਹਾਂ ਗਾਤਰੇ ਪਾ ਕੇ, ਤੇ ਤੂੰ ਆਪਣਾ ਹਿਸਾਬ ਲਾ ਲਈ। ਉਹ ਤੇਰਿਆਂ ਵਰਗੇ ਦੇ ਤਾਂ ਕਸ਼ਹਿਰੇ ਲਾ ਦੋ ਨਾ ਤਾਂ ਥੱਲੇ ਝੂਆਂ ਵੀ ਨਹੀਂ ਨਿਕਲਦੀਆਂ, ਪਤਾ ਲੱਗਾ ਕਿ ਸ਼ੇਵ ਕੀਤੀ ਹੋਈ ਆ। ਸੋ ਕਿਸੇ ਬੰਦੇ ਨੂੰ ਨਾ ਬਿਨਾਂ ਸਬੂਤ ਤੋਂ ਲਲਕਾਰਨ ਤੋਂ ਪਹਿਲਾਂ ਆਪਦੇ ਵੀ ਥੱਲੇ ਸੋਟਾ ਮਾਰ ਕੇ ਦੇਖ ਲਿਆ ਕਿ ਤੂੰ ਦੁੱਧ ਦਾ ਧੁਲਿਆ ਹੈਗਾ। ਮੈਂ ਤਾਂ ਕਹਿੰਦੀ ਆ ਕੋਈ ਨਾ ਕੋਈ ਗੁਰੂ ਪਿਆਰਾ ਮਹਾਰਾਜ ਦਾ ਬੰਦਾ ਸੰਗਤ ਚ ਉੱਠੇਗਾ, ਤੇਰੇ ਵੀ ਚਿੱਠੇ ਖੋਲੇਗਾ। ਕੋਈ ਨਾ ਕੋਈ ਜਨਾਨੀ ਆਊਗੀ ਜੋ ਤੇਰੇ ਵੀ ਲੀੜੇ ਲਾਊਗੀ, ਦੱਸੂਗੀ ਕਿ ਤੁਸੀਂ ਹੋਟਲਾਂ 'ਚ ਰਜਾਲ ਜਾਂ ਜਨਾਨੀਆਂ ਨਾਲ ਕੀ ਕਰਦੇ ਹੋ। ਉਹ ਤੇਰੇ ਵਰਗੇ ਨਾ ਦਾੜੇ ਵਾਲੇ ਤੇ ਪੱਗਾਂ 'ਚ ਸਿਰ ਫਸਾਏ ਤੇ ਪਾਏ ਗਾਤਰੇ, ਉੱਥੇ ਅਮਰੀਕਾ ਦੇ ਵਿੱਚ ਉਹਨੂੰ ਕੁੜੀ ਨੇ ਪੋਲ ਖੋਲੀ ਆ। ਪਾਈ ਹੈ ਵੀਡੀਓ, ਮੈਂ ਟਿਕਟੌਕ ਤੇ ਜਾ ਕੇ ਦੇਖ ਲਈ ਮੇਰੇ, ਨਹੀਂ ਤਾਂ ਮੇਰਾ YouTube channel ਆ ਨੈਨਸੀ ਗਰੇਵਾਲ ਕੈਨੇਡਾ, ਉਹ ਤੇ ਜਾ ਕੇ ਦੇਖ ਲਈ, ਅੱਜ ਹੀ ਪੋਸਟ ਕਰ ਦਿੰਨੀ ਆ। ਉਹ ਸ਼ਰਮ ਨੂੰ ਹੱਥ ਮਾਰੋ, ਤੁਹਾਡੇ ਉਦੋਂ ਉਦੋਂ ਚਨੂਨੇ ਲੜਦੇ ਆ ਜਦੋਂ ਅਸੀਂ ਸੱਚ ਬੋਲਦੇ ਆ। ਜੇ ਤੁਸੀਂ ਇੰਨੇ ਦੁੱਧ ਦੇ ਧੁਲੇ ਹੋ ਹਰਮੰਦਰ ਸਾਹਿਬ ਵਾਲਿਓ, ਦੋ ਹਿਸਾਬ ਫਿਰ ਸਾਰਾ ਤੁਸੀਂ ਘਪਲੇ ਕਰਦੇ ਹੋ। ਜੇ ਕੋਈ ਬੰਦਾ ਰੈਗੂਲਰ ਉੱਥੇ ਪ੍ਰਸ਼ਾਦਾ ਖਾਣ ਜਾ ਰਿਹਾ ਨਾ, ਕੋਈ ਗਰੀਬ ਰਿਕਸ਼ੇ ਵਾਲਾ ਲਾ ਲਓ, ਝੁੱਗੀ ਵਾਲਾ ਲਾ ਲਓ, ਜਿਹਦੇ ਕੋਲ ਦੋ ਵਕਤ ਦੀ ਰੋਟੀ ਨਹੀਂ ਹੈ, ਉਹ ਬੰਦਾ ਰੋਜ਼ ਚੱਲ ਜਾਂਦਾ ਉੱਥੇ ਪ੍ਰਸ਼ਾਦਾ ਖਾਣ। ਹੌਲੀ ਹੌਲੀ ਇਹਨਾਂ ਦੇ ਨਜ਼ਰਾਂ ਚੋਂ ਬੰਦਾ ਆਉਣ ਲੱਗ ਜਾਂਦਾ, ਇਹ ਤਾਂ ਰੋਜ਼ ਆ ਰਿਹਾ, ਇਹ ਤਾਂ ਸਵੇਰੇ ਵੀ ਆ ਰਿਹਾ, ਇਹ ਤਾਂ ਰਾਤ ਨੂੰ ਵੀ ਆ ਰਿਹਾ, ਓ ਮਾਈ ਗੋਡ ਚੈੱਕ ਕਰੋ ਕੌਣ ਹੈ, ਇਹ ਤਾਂ ਗਰੀਬ ਹੈ। ਤੁਸੀਂ ਤਾਂ ਉਹਨੂੰ ਵੀ ਚੱਕ ਕੇ ਬਾਹਰ ਮਾਰਦੇ ਹੋ ਹਰਮੰਦਰ ਸਾਹਿਬ ਤੋਂ ਵੀ ਤਾਂ ਰੋਜ਼ ਹੀ ਪ੍ਰਸ਼ਾਦਾ ਖਾਣ ਆ ਰਿਹਾ। ਤੁਹਾਡੇ ਬੁੜੇ ਦਾ ਪ੍ਰਸ਼ਾਦਾ ਸੰਗਤ ਦਾ, ਸੰਗਤ ਚੜਾਉਂਦੀ ਹੈ ਸਾਰੀ ਗਰੋਸਰੀ, ਸੰਗਤ ਪੈਸਾ ਡੋਨੇਟ ਕਰਦੀ ਆ। ਗੁਰੂ ਮਹਾਰਾਜ ਨੇ ਲੰਗਰ ਇਸ ਕਰਕੇ ਲਵਾਏ ਸੀ ਕਿ ਜੇ ਕੋਈ ਗਰੀਬ ਰੋਜ਼ ਐਵਰੀਡੇ ਆ ਰਿਹਾ, ਉਹਦੇ ਤੁਹਾਡੇ ਦਰ ਤੋਂ ਦੋ ਟਾਈਮ ਦੀ ਰੋਟੀ ਉਹਨੂੰ ਮਿਲ ਰਹੀ ਹੈ, ਉਹਦੇ ਕੋਲ ਕੰਮ ਨਹੀਂ ਹੈ, ਉਹ ਦੋ ਟਾਈਮ ਦੀ ਰੋਟੀ ਤੋਂ ਜੁਗਾੜ ਨਹੀਂ ਕਰ ਪਾਉਂਦਾ। ਜੇ ਉਹ ਦੋ ਫੁਲਕੇ ਸਵੇਰੇ ਸ਼ਾਮ ਉੱਥੋਂ ਖਾ ਜਾਂਦਾ, ਤੁਸੀਂ ਉਸ ਬੰਦੇ ਨਾਲ ਵੀ ਧੱਕਾ ਕਰਦੇ ਹੋ। ਲੰਗਰ ਦੀ ਲਾਈਨ 'ਚ ਤਾਂ ਤੁਸੀਂ ਧੱਕੇ ਮਾਰਦੇ ਹੋ ਲੋਕਾਂ ਨੂੰ। ਮੈਂ ਪ੍ਰਸ਼ਾਦਾ ਕੀ ਖਾ ਕੇ ਨਹੀਂ ਦੇਖਿਆ ਉੱਥੇ ਹਰਮੰਦਰ ਸਾਹਿਬ ਕਿੱਦਾਂ ਬੂਹੇ ਖੁੱਲਦੇ ਆ, ਸੰਗਤ ਵੀ ਐ ਭੱਜਦੀ ਆ। ਮੈਂ ਕਹਿੰਦੀ ਜਿਵੇਂ ਤੁਸੀਂ ਰੋਟੀ ਨਹੀਂ ਖਾਈ, ਤੁਸੀਂ ਕਿਹੜੀ ਉਸ ਪ੍ਰਸ਼ਾਦੇ ਵਿੱਚੋਂ ਅੰਮ੍ਰਿਤ ਭਾਲਦੇ ਹੋ? ਕਿਹੜੀ ਉਹ ਦਾਲ ਦੇ ਵਿੱਚ ਅੰਮ੍ਰਿਤ ਆ, ਦੱਸ ਦਿਓ ਕਿਹੜਾ ਉੱਥੇ ਪ੍ਰਸ਼ਾਦੇ 'ਚ ਅੰਮ੍ਰਿਤ ਆ? ਕਿੰਨੇ ਕੁ ਲੋਕ ਪ੍ਰਸ਼ਾਦੇ ਖਾ ਕੇ ਸਵਸਥ ਹੋ ਗਏ ਜਾਂ ਕਿੰਨਿਆਂ ਨੂੰ ਰੱਬ ਮਿਲ ਗਿਆ?
ਉਹ ਜਿਹੜੀ ਤੁਸੀਂ ਮਿਹਨਤ ਦੀ ਕਮਾਈ ਕਰਦੇ ਹੋ ਨਾ ਸਾਰੀ ਦਿਹਾੜੀ, ਇਮਾਨਦਾਰ ਲੋਕਾਂ ਨੂੰ ਕਹਿ ਰਹੀ ਮੈਂ, ਬੇਈਮਾਨਾਂ ਨੂੰ ਨਹੀਂ ਕਹਿ ਰਹੀ, ਜਿਹੜੀ ਸੰਗਤ ਸਾਰਾ ਦਿਹਾੜੀ ਮੇਰੇ ਵਰਗੋਂ ਦਸਾਂ ਨੌਂ ਦੀ ਕਿਰਤ ਕਰਦੀ ਨਾ, ਉਹੀ ਕਿਰਤ ਨਾਲ ਤੁਸੀਂ ਆਪਣੇ ਘਰ ਗਰੋਸਰੀ ਲਿਆਉਂਦੇ ਹੋ, ਉਹ ਸਭ ਤੋਂ ਵੱਡਾ ਪ੍ਰਸ਼ਾਦਾ ਹੈ। ਉਹਦੇ ਮੂਹਰੇ ਗੁਰਦੁਆਰੇ ਦਾ ਪ੍ਰਸ਼ਾਦਾ ਵੀ ਫੇਲ ਆ, ਉਹਦੇ ਮੂਹਰੇ ਮੰਦਰਾਂ ਦੇ ਵੀ ਪ੍ਰਸ਼ਾਦੇ ਫੇਲ ਆ, ਹਰ ਇੱਕ ਧਰਮ ਦੇ ਪ੍ਰਸ਼ਾਦੇ ਫੇਲ ਆ, ਕਿਉਂਕਿ ਤੁਸੀਂ ਸਾਰਾ ਦਿਨ ਕੰਮ ਕਰਕੇ ਮਿਹਨਤ ਕੀਤੀ, ਉਹਦੇ ਤੋਂ ਪੈਸੇ ਮਿਲੇ, ਉਹ ਪੈਸੇ ਨਾਲ ਤੁਸੀਂ ਆਪਣੀ ਗਰੋਸਰੀ ਬਾਏ ਕੀਤੀ। ਸੋਚੋ ਕਿੰਨੀ ਪਵਿੱਤਰ ਤੇ ਕਿੰਨੀ ਪਾਵਰਫੁਲ ਆ। ਉਸ ਤੋਂ ਵੱਡਾ ਪ੍ਰਸ਼ਾਦਾ ਤੁਸੀਂ ਕਿੱਥੇ ਲੱਭਦੇ ਹੋ ਇਸ ਕਲਯੁੱਗ ਦੇ ਵਿੱਚ? ਇਹ ਜਿਹੇ ਗੁੰਡੇ ਬਦਮਾਸ਼ ਜਿਹੜੇ ਗੋਲਡਨ ਟੈਂਪਲ ਤੇ ਕਿੰਨਾ ਆ ਬਾਦਲਾਂ ਨੇ ਕਿੰਨਾ ਲੁੱਟਿਆ, ਸਭ ਨੂੰ ਪਤਾ। ਸੋ ਕੁਲਦੀਪ ਸਿੰਘ ਗੜਗੱਜ, ਮੇਰੇ ਛਿੱਤਰ ਦੇ ਉੱਤੇ ਵੱਜ, ਤੂੰ ਪੰਗਾ ਬਹੁਤ ਗਲਤ ਥਾਂ ਲਿੱਤਾ। ਤੇਰੀ ਬੋਲੀ ਦੇ ਵਿੱਚ ਕੋਈ ਨਮਰਤਾ ਨਹੀਂ ਸੀ, ਕੋਈ ਮਿਠਾਸ ਨਹੀਂ ਸੀ ਤੇ ਪੰਜਾਬ ਦੇ ਸੀਐਮ ਦੇ ਬਾਰੇ ਡਿਸਰਿਸਪੈਕਟ ਸੀ। ਸਾਰੇ ਆਸੇ-ਪਾਸੇ ਝਾਤੀ ਮਾਰ ਕੇ ਦੇਖ ਲਓ, ਭਗਵੰਤ ਮਾਨ ਹੀ ਇਸ ਟਾਈਮ ਬੈਟਰ ਸੀਐਮ ਹੈ। ਅੱਗੇ ਪਿੱਛੇ ਸਭ ਤੁਸੀਂ ਦੇਖ ਲਓ, ਸਾਰੇ ਪਤੰਦਰ ਦੇ ਚੋਰ ਆ। ਤੁਸੀਂ ਭਗਵੰਤ ਮਾਰੇ ਗੱਲਾਂ ਬਹੁਤ ਕਰਦੇ ਹੋ ਨੇ, ਇੰਨੀ ਜ਼ਮੀਨ ਬਣਾ ਲਈ, ਆਹ ਕਰ ਲਿਆ, ਸਬੂਤ ਤੁਹਾਡੇ ਕੋਲ ਹੁੰਦੇ ਨਹੀਂ ਆ, ਸਿਰਫ ਗਲੋਲੀਆਂ ਛੱਡ ਦਿੰਦੇ ਹੋ ਆ ਕੇ। ਤਾਂ ਸ਼ਰਮ ਕਰੋ, ਆਪ ਦੇਖੋ ਤੁਸੀਂ ਕੀ ਕੀਤਾ, ਆਪਣੇ ਗਰੇਬਾਨ 'ਚ ਝਾਤੀਆਂ ਮਾਰੋ, ਤੁਸੀਂ ਆਪ ਕਿਹੜੇ ਕਿਹੜੇ ਚੰਦ ਚਾੜ੍ਹੇ ਆ। ਅੱਜ ਤਾਂ ਮੈਂ ਉੱਠੀ ਆ ਨਾ ਗੁਰੂ ਦੀ ਸੱਚੀ ਸਿੰਘਣੀ, ਮੈਂ ਕਹਿੰਨੀ ਮੈਂ ਸਿੱਖ ਆ ਨਾ, ਮੈਂ ਕਹਿੰਨੀ ਆ ਵੀ ਮੈਂ ਤੁਹਾਡਾ ਪੁਰਜੋਰ ਵਿਰੋਧ ਕਰੂੰਗੀ। ਤੁਹਾਡੇ ਮੂੰਹ ਤੇ ਕਾਲਖ ਆ ਨਾ ਜਿਹੜੀ, ਉਹ ਮੈਂ ਪੋਚੂੰਗੀ, ਸੰਗਤ ਨੂੰ ਮੈਂ ਜਗਾਉਂਗੀ ਜੋ ਤੁਸੀਂ ਗੰਦ ਪਾਇਆ ਗੁਰਦੁਆਰੇ ਦੇ ਵਿੱਚ। ਹਰਮੰਦਰ ਸਾਹਿਬ ਨੂੰ ਤੁਸੀਂ ਬਿਜ਼ਨਸ ਦਾ ਅੱਡਾ ਬਣਾ ਕੇ ਰੱਖਤਾ। ਮਰ ਜਾਓ ਕੰਜਰੋ ਡੁੱਬ ਕੇ।